ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਜਿਨ੍ਹਾਂ ਨੇ ਪਿਛਲੇ ਦਿਨਾਂ ਦੇ ਵਿੱਚ ਚੁਣੌਤੀ ਦਿੱਤੀ ਸੀ ਪੰਜਾਬ ਸਰਕਾਰ ਨੂੰ ਕਿ NSA 1 ਸਾਲ ਤੋਂ ਵੱਧ ਦਾ ਲਗਾਇਆ ਨਹੀਂ ਜਾ ਸਕਦਾ, ਇਹ ਭਾਰਤ ਦਾ ਸੰਵਿਧਾਨ ਵੀ ਕਹਿੰਦਾ ਹੈ। ਜੇ ਭਾਰਤ ਦੇ ਸੰਵਿਧਾਨ ਦੀ ਗੱਲ ਕਰੀਏ, ਇਹ ਮੁੱਦਾ ਚਰਨਜੀਤ ਸਿੰਘ ਚੰਨੀ, ਰਾਜਾ ਵੜਿੰਗ ਨੇ ਉਠਾਇਆ ਸੀ ਲੋਕ ਸਭਾ ਦੇ ਵਿੱਚ, ਭਾਈ ਅੰਮ੍ਰਿਤਪਾਲ ਖਾਲਸਾ ਦੇ ਹੱਕ ਦੇ ਵਿੱਚ ਬੋਲੇ ਸੀ। ਭਾਵੇਂ ਸੀਐਮ ਜਿਹੜੇ ਨੇ ਭਗਵੰਤ ਮਾਨ ਪੰਜਾਬ ਦੇ, ਉਹਨਾਂ ਨੇ ਸਪਸ਼ਟੀਕਰਨ ਦਿੱਤਾ ਕਿ ਇਹ ਰਿਸਪੌਂਸਿਬਿਲਟੀ ਸੈਂਟਰ ਸਰਕਾਰ ਦੀ ਹੁੰਦੀ ਹੈ, ਲੇਕਿਨ ਪਿਛਲੇ ਦਿਨਾਂ ਦੇ ਵਿੱਚ ਭਾਈ ਅੰਮ੍ਰਿਤਪਾਲ ਖਾਲਸਾ ਅਤੇ ਉਸ ਦੇ ਸਾਥੀਆਂ ਨੇ ਚੁਣੌਤੀ ਦਿੱਤੀ ਸੀ ਪੰਜਾਬ ਸਰਕਾਰ ਨੂੰ NSA ਨੂੰ ਲੈ ਕੇ, ਕਿਉਂਕਿ 1 ਸਾਲ ਤੋਂ ਵੱਧ ਕੋਈ ਵੀ ਸਰਕਾਰ ਜ਼ਿਆਦਾ NSA ਵਧਾ ਨਹੀਂ ਸਕਦੀ, ਇਹ ਭਾਰਤ ਦਾ ਸੰਵਿਧਾਨ ਕਹਿੰਦਾ ਹੈ। ਇਸ ਨੂੰ ਲੈ ਕੇ ਭਾਈ ਅੰਮ੍ਰਿਤਪਾਲ ਖਾਲਸਾ ਅਤੇ ਉਸ ਦੇ ਸਾਥੀਆਂ ਨੇ ਚੁਣੌਤੀ ਦੇ ਦਿੱਤੀ ਸੀ। ਜਦੋਂ ਪਿਛਲੇ ਦਿਨਾਂ ਦੇ ਵਿੱਚ ਪਟੀਸ਼ਨ ਦਾਇਰ ਕੀਤੀ ਗਈ ਸੀ, ਉਸ ਦੇ ਵਿੱਚ ਕਈ ਖਾਮੀਆਂ ਪਾਈਆਂ ਗਈਆਂ। ਅੱਜ ਫਿਰ ਦੁਬਾਰਾ ਜਿਹੜੇ ਸਾਰੇ ਕਾਗਜ਼ ਪੱਤਰ ਲੈ ਕੇ ਭਾਈ ਅੰਮ੍ਰਿਤਪਾਲ ਖਾਲਸਾ ਅਤੇ ਉਸ ਦੇ ਸਾਥੀਆਂ ਦੇ ਮਾਤਾ ਪਿਤਾ ਅੱਜ ਫਿਰ ਪੰਜਾਬ ਅਤੇ ਹਰਿਆਣਾ ਦੀ Highcourt ਦੇ ਵਿੱਚ ਪਹੁੰਚੇ ਅਤੇ ਜਿਹੜੇ ਜਸਟਿਸ ਨੇ, ਉਹਨਾਂ ਨੇ ਇਸ ਗੱਲ ਦੀ ਪੂਰੀ ਜਿਹੜੀ ਕਾਰਵਾਈ ਹੈ ਉਹ ਬੜੀ ਡਿਟੇਲ ਦੇ ਨਾਲ ਸੁਣੀ ਅਤੇ ਹੁਣ 28 ਅਗਸਤ ਵਾਸਤੇ ਜਿਹੜੀ ਹੈ ਉਹ ਮਾਮਲਾ ਹੈ, ਸੁਣਵਾਈ ਹੈ, ਮੁਲਤਵੀ ਕਰ ਦਿੱਤੀ ਹੈ। ਬਟ ਇੱਕ ਗੱਲ ਭਾਈ ਅੰਮ੍ਰਿਤਪਾਲ ਖਾਲਸਾ ਅਤੇ ਉਸ ਦੇ ਹੱਕ ਦੇ ਵਿੱਚ ਆ ਗਈ ਹੈ, ਕਿਉਂਕਿ ਪੰਜਾਬ ਅਤੇ ਹਰਿਆਣਾ ਦੀ Highcourt ਨੇ ਸੰਮਨ ਜਾਰੀ ਕਰ ਦਿੱਤੇ ਨੇ ਪੰਜਾਬ ਸਰਕਾਰ ਨੂੰ ਕਿ ਸਪਸ਼ਟੀਕਰਨ ਦਿਓ, ਯਾਨੀ ਕਿ ਨੋਟਿਸ ਅੱਜ ਜਾਰੀ ਕਰ ਦਿੱਤਾ ਗਿਆ ਹੈ NSA ਨੂੰ ਲੈ ਕੇ ਭਾਈ ਅੰਮ੍ਰਿਤਪਾਲ ਖਾਲਸਾ ਅਤੇ ਉਸ ਦੇ ਸਾਥੀਆਂ ਦੇ ਖਿਲਾਫ ਜਿਹੜੀ 1 ਸਾਲ ਤੋਂ ਵੱਧ ਦੀ ਧਾਰਾ ਲੱਗੀ ਹੋਈ ਸੀ, ਉਸ ਨੂੰ ਲੈ ਕੇ ਅੱਜ ਪੰਜਾਬ ਅਤੇ ਹਰਿਆਣਾ Highcourt ਨੇ ਪੰਜਾਬ ਸਰਕਾਰ ਨੂੰ ਸੰਮਨ ਜਾਰੀ ਕਰ ਦਿੱਤੇ ਨੇ ਕਿ ਭਾਈ ਅੰਮ੍ਰਿਤਪਾਲ ਖਾਲਸਾ ਅਤੇ ਉਸ ਦੇ ਸਾਥੀਆਂ ਤੇ ਜਿਹੜੀ NSA ਲਗਾਈ ਗਈ ਹੈ, ਉਹ ਕਿਉਂ ਲਗਾਈ ਗਈ ਹੈ, ਇਸ ਨੂੰ ਲੈ ਕੇ ਤੁਸੀਂ ਸਾਨੂੰ ਸਪਸ਼ਟੀਕਰਨ ਦਿਓ। ਯਾਨੀ ਕਿ 28 ਅਗਸਤ ਨੂੰ ਹੁਣ ਪੰਜਾਬ ਸਰਕਾਰ ਦੇ ਨੁਮਾਇੰਦੇ ਜਾਣਗੇ ਜਾਂ ਆਪਣਾ ਸਰਕਾਰੀ ਵਕੀਲ ਖੜ੍ਹਾ ਕਰਨਗੇ, ਜਿਹੜਾ ਜਵਾਬਦੇਹੀ ਦੇਵੇਗਾ ਪੰਜਾਬ ਅਤੇ ਹਰਿਆਣਾ Highcourt ਦੇ ਜਸਟਿਸ ਨੂੰ। ਜਸਟਿਸ ਨੇ ਕਲੈਰੀਫਾਈ ਕਰ ਦਿੱਤਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਸਰਕਾਰ ਨੂੰ ਕਟਹਿਰੇ ਦੇ ਵਿੱਚ ਖੜ੍ਹਾ ਹੋਣਾ ਪਵੇਗਾ। ਕਟਹਿਰੇ ਦੇ ਵਿੱਚ ਖੜ੍ਹਾ ਹੋ ਕੇ ਉਹ ਇਸ ਗੱਲ ਦੀ ਜਵਾਬਦੇਹੀ ਕਰੇਗੀ ਕਿ 1 ਸਾਲ ਦਾ NSA ਹੁੰਦਾ ਹੈ, ਲੇਕਿਨ 1 ਸਾਲ ਤੋਂ ਵੱਧ ਦਾ NSA ਕਿਵੇਂ ਵਧਾ ਦਿੱਤਾ ਗਿਆ, ਇਸ ਗੱਲ ਦਾ ਸਪਸ਼ਟੀਕਰਨ ਕਰੇਗੀ ਪੰਜਾਬ ਸਰਕਾਰ ਜਾਂ ਸਪਸ਼ਟੀਕਰਨ ਦੇਵੇਗੀ। ਇਹ ਤਾਂ ਆਉਣ ਵਾਲਾ ਸਮਾਂ ਹੀ, ਯਾਨੀ ਕਿ 28 ਅਗਸਤ ਨੂੰ ਇਸ ਗੱਲ ਦਾ ਪਤਾ ਲੱਗੇਗਾ ਕਿ ਪੰਜਾਬ ਸਰਕਾਰ ਨੇ ਭਾਈ ਅੰਮ੍ਰਿਤਪਾਲ ਖਾਲਸਾ ਦਾ NSA ਕਿਉਂ ਵਧਾਇਆ। ਧੰਨਵਾਦ।